ਇੱਕ ਸਮੇਂ ਮੀਰੀ ਪੀਰੀ ਦੇ ਮਾਲਕ ਧੰਨ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੇ ਆਪਣੇ ਇੱਕ ਸਿੱਖ ਨੂੰ ਨਥਾਣੇ ਪਿੰਡ ਵੱਲੋਂ ਭੇਜਿਆ। ਉੱਥੇ ਪਿੰਡ ਦੇ ਪਾਸ ਇੱਕ ਕਾਲੂ ਨਾਥ ਰਹਿੰਦਾ ਸੀ। ਗੁਰੂ ਜੀ ਨੇ ਆਪਣੇ ਸਿੱਖ ਨੂੰ ਕਿਹਾ ਕਿ ਜਾਓ, ਜਾ ਕੇ ਇਸ ਕਾਲੂ ਨਾਥ ਦੀ ਪਰਖ ਕਰੋ ਅਤੇ ਦੇਖੋ ਕਿ ਉਹ ਅਜ਼ਮਤ ਵਾਲਾ ਹੈ ਜਾਂ ਨਹੀਂ। ਸਿੱਖ ਆਪਣੇ ਵਿੱਚ ਇੱਕ ਚਿਤਵਨੀ ਧਾਰ ਕੇ, ਭਾਵ ਕਿ ਮਨ ਵਿੱਚ ਇੱਕ ਫੁਰਨਾ ਧਾਰ ਕੇ ਤੁਰ ਪਿਆ। ਜੇਕਰ ਕਾਲੂ ਨਾਥ ਮੈਨੂੰ ਗੋਰੀ ਗਊ ਦਾ ਦੁੱਧ ਚੋ ਕੇ ਪਿਆਏਗਾ ਤਾਂ ਮੈਂ ਸਮਝਾਂਗਾ ਕਿ ਉਹ ਅਜ਼ਮਤ ਵਾਲਾ ਸ਼ਕਤੀਵਾਨ ਹੈ। ਜਦੋਂ ਸਿੱਖ ਕਾਲੂ ਨਾਥ ਦੇ ਕੋਲ ਪਹੁੰਚਿਆ ਤਾਂ ਤਾਂ ਕਾਲੂ ਨਾਥ ਨੇ ਉਸ ਦੇ ਮਨ ਦੀ ਗੱਲ ਬੁੱਝ ਲਈ ਅਤੇ ਉਸ ਨੂੰ ਆਪਣੀ ਗੋਰੀ ਗਊ ਦਾ ਦੁੱਧ ਚੋ ਕੇ ਪੀਣ ਵਾਸਤੇ ਦਿੱਤਾ। ਸਿੱਖ ਨੇ ਦੁੱਧ ਪੀ ਕੇ ਸਮਝ ਲਿਆ ਕਿ ਨਾਥ ਕਰਾਮਾਤ ਵਾਲਾ ਹੈ। ਇਤਨੇ ਨੂੰ ਗੁਰੂ ਜੀ ਵੀ ਆਪਣੇ ਯੋਧਿਆਂ ਦੇ ਨਾਲ ਉਸ ਪਿੰਡ ਵੱਲ ਆ ਗਏ ਅਤੇ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੇ ਪਿੰਡ ਦੇ ਬਾਹਰ ਪਾਣੀ ਵਾਲਾ ਇੱਕ ਸੁੰਦਰ ਅਸਥਾਨ ਵੇਖ ਕੇ ਡੇਰਾ ਕੀਤਾ। ਘੋੜਿਆਂ ਨੂੰ ਦਾਣਾ ਪੱਠਾ ਪਾਇਆ ਅਤੇ ਯੋਧਿਆਂ ਨੇ ਮਨ ਭਾਉਂਦੇ ਲੰਗਰ ਤਿਆਰ ਕਰਕੇ ਛਕੇ। ਗੁਰੂ ਜੀ ਵਿਸ਼ਰਾਮ ਕਰਕੇ ਸਵਾ ਪਹਿਰ ਦਿਨ ਰਹਿੰਦੇ ਨਾਲ ਉੱਠੇ ਤੇ ਦੀਵਾਨ ਸਜਾ ਕੇ ਸੁਸ਼ੋਭਿਤ ਹੋ ਗਏ। ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਜੀ ਦਾ ਆਉਣਾ ਸੁਣ ਕੇ ਕਾਲੂ ਦੁੱਧ ਦੇ ਦੋ ਘੜੇ ਭਰ ਕੇ ਗੁਰੂ ਜੀ ਵਾਸਤੇ ਤਿਆਰ ਕਰਕੇ ਇੱਕ ਘੜਾ ਕਾਲੂ ਨੇ ਆਪਣੇ ਸਿਰ ਤੇ ਚੁੱਕਿਆ ਅਤੇ ਇੱਕ ਬੱਚੇ ਦੇ ਸਿਰ ਤੇ ਚੁਕਾ ਕੇ ਗੁਰੂ ਪਾਤਸ਼ਾਹ ਜੀ ਦੇ ਪਾਸ ਆਇਆ। ਦੁੱਧ ਦੇ ਘੜੇ ਰੱਖ ਕੇ ਕਾਲੂ ਨੇ ਗੁਰੂ ਜੀ ਦੇ ਚਰਨਾਂ ਤੇ ਮੱਥਾ ਟੇਕਿਆ ਤੇ ਹੱਥ ਜੋੜ ਕੇ ਪਾਸ ਬੈਠ ਗਿਆ। ਗੁਰੂ ਜੀ ਨੇ ਉਸ ਦੀ ਸ਼ਰਧਾ ਪ੍ਰੇਮ ਤੇ ਪ੍ਰਸੰਨ ਹੋ ਕੇ ਕਿਹਾ, ਤੂੰ ਨਾਮ ਦੀ ਕਮਾਈ ਕਰਨ ਵਾਲਾ ਹੈ, ਲੋਕ ਤੈਨੂੰ ਮੰਨਦੇ ਹਨ, ਇਸ ਵਾਸਤੇ ਅੱਜ ਤੋਂ ਤੇਰਾ ਨਾਮ ਕਾਲੂ ਨਹੀਂ, ਕਾਲੂ ਨਾਥ ਹੋਇਆ ਹੈ। ਕਾਲੂ ਨੇ ਕਿਹਾ, ਗੁਰੂ ਜੀ, ਮੈਂ ਤੁਹਾਡੇ ਚਰਨਾਂ ਤੇ ਸੀਸ ਰੱਖਣ ਵਾਲਾ ਕੂਕਰ ਹਾਂ, ਮੈਨੂੰ ਨਾਥ ਨਾ ਸਮਝੋ, ਮੈਂ ਇਸ ਵਡਿਆਈ ਦੇ ਯੋਗ ਨਹੀਂ ਹਾਂ। ਗੁਰੂ ਜੀ ਨੇ ਹੋਰ ਵਧੇਰੇ ਪ੍ਰਸੰਨ ਹੋ ਕੇ ਬਚਨ ਕੀਤਾ, ਤੂੰ ਜਗਤ ਵਿੱਚ ਨਾਥ ਹੀ ਪ੍ਰਸਿੱਧ ਹੋਵੇਂਗਾ, ਤੈਨੂੰ ਸਾਰੇ ਲੋਕ ਨਾਥ ਕਰਕੇ ਮੰਨਣਗੇ। ਗੁਰੂ ਜੀ ਦੀ ਪੂਰਨ ਕਿਰਪਾ ਕਰਕੇ ਕਾਲੂ ਨਾਥ ਵਿੱਚ ਪੂਰਨ ਕਰਾਮਾਤ ਦਾ ਪ੍ਰਕਾਸ਼ ਹੋ ਗਿਆ, ਜਿਸ ਨੂੰ ਅਨੁਭਵ ਕਰਕੇ ਕਾਲੂ ਨਾਥ ਬਹੁਤ ਪ੍ਰਸੰਨ ਹੋਇਆ। ਕਾਲੂ ਨਾਥ ਦੇ ਨਾਲ ਜਿਹੜਾ ਬੱਚਾ ਦੁੱਧ ਦਾ ਘੜਾ ਚੁੱਕ ਕੇ ਲਿਆਇਆ ਸੀ, ਉਸ ਵੱਲ ਗੁਰੂ ਪਾਤਸ਼ਾਹ ਜੀ ਨੇ ਪ੍ਰਸੰਨਤਾ ਨਾਲ ਵੇਖ ਕੇ ਕਿਹਾ ਅਤੇ ਘੜੇ ਵਿੱਚੋਂ ਇੱਕ ਦੁੱਧ ਦੀ ਚੂਲੀ ਭਰ ਕੇ ਦਿੱਤੀ ਅਤੇ ਕਿਹਾ ਕਿ ਇਸ ਨੂੰ ਪੀ ਲੈ। ਜਦ ਲੜਕੇ ਨੇ ਗੁਰੂ ਜੀ ਦਾ ਹੁਕਮ ਮੰਨ ਕੇ ਦੁੱਧ ਦੀ ਚੂਲੀ ਪੀਤੀ ਤਾਂ ਉਸ ਬੱਚੇ ਦੇ ਕਪਾਟ ਖੁੱਲ ਗਏ। ਉਸ ਨੂੰ ਦੇਸ਼ਾਂ ਵਿਦੇਸ਼ਾਂ ਦੀ ਖਬਰ ਹੋ ਗਈ। ਉਸ ਲੜਕੇ ਨੇ ਬੜਾ ਹੈਰਾਨ ਚਿੱਤ ਹੋ ਕੇ ਗੁਰੂ ਜੀ ਦੇ ਚਰਨਾਂ ਤੇ ਮੱਥਾ ਟੇਕਿਆ ਅਤੇ ਧੰਨ ਧੰਨ ਕਹਿ ਕੇ ਆਖਿਆ, ਮਹਾਰਾਜ, ਆਪ ਜੀ ਨੇ ਮੈਨੂੰ ਇੱਕ ਵੱਡੀ ਦਾਤ ਦੀ ਬਖਸ਼ਿਸ਼ ਕੀਤੀ ਹੈ। ਮੈਨੂੰ ਤੁਸਾਂ ਛਿਨ ਵਿੱਚ ਹੀ ਕੁਝ ਤੋਂ ਕੁਝ ਕਰ ਦਿੱਤਾ ਹੈ। ਲੜਕੇ ਦੀ ਇਹ ਗੱਲ ਸੁਣ ਕੇ ਕਾਲੂ ਨਾਥ ਨੇ ਉਸ ਲੜਕੇ ਨੂੰ ਪੁੱਛਿਆ, ਮੈਨੂੰ ਦੱਸ ਇਸ ਸਮੇਂ ਗੁਰੂ ਪਾਤਸ਼ਾਹ ਜੀ ਦੂਸਰੇ ਰੂਪ ਵਿੱਚ ਕਿੱਥੇ ਬੈਠੇ ਹਨ, ਕਿੱਥੇ ਖੜੇ ਹਨ ਜਾਂ ਤੁਰੇ ਜਾਂਦੇ ਹਨ, ਕੀ ਕਰ ਰਹੇ ਹਨ? ਲੜਕੇ ਨੇ ਤੁਰੰਤ ਜਵਾਬ ਦਿੱਤਾ, ਨਾਥ ਜੀ, ਇਸ ਸਮੇਂ ਗੁਰੂ ਪਾਤਸ਼ਾਹ ਜੀ ਅਰਬ ਦੇਸ਼ ਵਿੱਚ ਹਨ। ਉੱਥੋਂ ਦੇ ਇੱਕ ਪ੍ਰੇਮੀ ਤੁਰਕ ਨੇ ਗੁਰੂ ਜੀ ਨੂੰ ਬੜੇ ਪ੍ਰੇਮ ਨਾਲ ਯਾਦ ਕਰਕੇ ਬੇਨਤੀ ਕੀਤੀ ਸੀ ਕਿ ਗੁਰੂ ਨਾਨਕ ਜੀ ਦੀ ਗੱਦੀ ਉੱਤੇ ਜੋ ਇਸ ਸਮੇਂ ਗੁਰੂ ਹਨ, ਉਹ ਮੇਰੇ ਪ੍ਰੇਮ ਨੂੰ ਪਰਖ ਕੇ ਮੈਨੂੰ ਜ਼ਰੂਰ ਇੱਥੇ ਆਣ ਕੇ ਦਰਸ਼ਨ ਦੇਣ ਅਤੇ ਮੈਨੂੰ ਕਿਰਤਾਰਥ ਕਰਨ। ਸੋ ਇਸ ਸਮੇਂ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਉੱਥੇ ਇੱਕ ਬ੍ਰਿਕਸ਼ ਹੇਠਾਂ ਇੱਕ ਹੱਥ ਨਾਲ ਉਸ ਦੀ ਟਾਹਣੀ ਫੜ ਕੇ ਖੜੇ ਹਨ। ਉਹਨਾਂ ਪਾਸ ਉਹ ਪ੍ਰੇਮੀ ਤੁਰਕ ਖੜਾ ਹੈ। ਜਦੋਂ ਉਸ ਲੜਕੇ ਨੇ ਕਾਲੂ ਨਾਥ ਨੂੰ ਇਹ ਸਾਰੀਆਂ ਗੱਲਾਂ ਦੱਸੀਆਂ ਤੇ ਕਾਲੂ ਨਾਥ ਬੜਾ ਹੈਰਾਨ ਹੋਇਆ ਕਿ ਇਸਨੇ ਇਤਨੀ ਸ਼ੀਘਰ ਹੀ ਇਤਨੀ ਜਲਦੀ ਸ਼ਕਤੀ ਪ੍ਰਾਪਤ ਕਰ ਲਈ ਹੈ, ਇਹ ਇਸ ਦੇ ਯੋਗ ਨਹੀਂ ਹੈ। ਇਹ ਵਿਚਾਰ ਕੇ ਕਾਲੂ ਨਾਥ ਨੇ ਉਸ ਦੇ ਸਿਰ ਉੱਤੇ ਹੱਥ ਰੱਖਿਆ ਅਤੇ ਉਸ ਦੀ ਸਾਰੀ ਸ਼ਕਤੀ ਖਿੱਚ ਲਈ ਅਤੇ ਫਿਰ ਉਹਨੇ ਦੁਬਾਰਾ ਉਸ ਬੱਚੇ ਨੂੰ ਪੁੱਛਿਆ, ਹੁਣ ਦੱਸ ਕੀ ਹਾਲ ਹੈ? ਅੱਗਿਓਂ ਬੱਚੇ ਨੇ ਕਿਹਾ, ਮੈਨੂੰ ਹੁਣ ਕੋਈ ਸੁੱਧ ਬੁੱਧ ਨਹੀਂ ਰਹੀ। ਉਧਰ ਜਦੋਂ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੇ ਵੇਖਿਆ ਕਿ ਨਾਥ ਨੂੰ ਪਹਿਲਾਂ ਅਸਾਂ ਸ਼ਕਤੀ ਦਿੱਤੀ ਸੀ, ਫਿਰ ਇਸ ਨੇ ਹੁਣ ਲੜਕੇ ਦੀ ਸ਼ਕਤੀ ਵੀ ਲੈ ਲਈ ਹੈ। ਇਸ ਨਾਥ ਨੇ ਕਮਾਈ ਵੀ ਕੋਈ ਨਹੀਂ ਕੀਤੀ ਅਤੇ ਬਹੁਤ ਸ਼ਕਤੀ ਦਾ ਮਾਲਕ ਵੀ ਹੋ ਗਿਆ ਹੈ। ਇਸ ਸਮੇਂ ਇਸ ਦਾ ਨਿਸ਼ਚਾ ਪਰਖਣਾ ਚਾਹੀਦਾ ਹੈ। ਉਸ ਸਮੇਂ ਨਾਥ ਪਾਸ ਇੱਕ ਬੜੀ ਸੁੰਦਰ ਗੜਵੀ ਵੇਖ ਕੇ ਗੁਰੂ ਪਾਤਸ਼ਾਹ ਜੀ ਨੇ ਕਿਹਾ, ਨਾਥ ਜੀ, ਇਹ ਗੜਵੀ ਬੜੀ ਸੁੰਦਰ ਹੈ, ਇਹ ਸਾਨੂੰ ਦੇ ਦੇ। ਅੱਗਿਓਂ ਕਾਲੂ ਨੇ ਕਿਹਾ, ਗੁਰੂ ਜੀ, ਇਹ ਮੈਨੂੰ ਬੜੀ ਪਿਆਰੀ ਲੱਗਦੀ ਹੈ, ਇਸ ਕਰਕੇ ਇਸ ਨੂੰ ਮੈਂ ਸਦਾ ਆਪਣੇ ਪਾਸ ਰੱਖਦਾ ਹਾਂ, ਮੈਂ ਇਸ ਨੂੰ ਜਿਉਂਦਿਆਂ ਤਿਆਗ ਨਹੀਂ ਸਕਦਾ। ਗੁਰੂ ਪਾਤਸ਼ਾਹ ਜੀ ਨੇ ਕਿਹਾ, ਅਸਾਂ ਤੈਨੂੰ ਨਾਥਾਂ ਦਾ ਨਾਥ ਬਣਾਇਆ ਸੀ, ਪਰ ਤੈਨੂੰ ਬਹੁਤ ਮਮਤਾ ਲੱਗੀ ਹੋਈ ਹੈ, ਇਸ ਕਰਕੇ ਤੂੰ ਪਹਿਲਾਂ ਵਰਗਾ ਹੀ ਸ਼ਕਤੀਹੀਣ ਹੋ ਜਾ। ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੇ ਇਹ ਬਚਨ ਕਰਨ ਨਾਲ ਹੀ ਕਾਲੂ ਨਾਥ ਪਹਿਲਾਂ ਵਰਗਾ ਹੀ ਸਧਾਰਨ ਪੁਰਸ਼ ਹੋ ਗਿਆ ਅਤੇ ਹਿਰਦੇ ਵਿੱਚ ਝੂਰਦਾ ਹੋਇਆ ਆਪਣੇ ਡੇਰੇ ਨੂੰ ਚਲਿਆ ਗਿਆ। ਕਾਲੂ ਦਾ ਅਸਥਾਨ ਨਥਾਣੇ ਪਾਸ ਹੈ। ਨਥਾਣੇ ਪਿੰਡ ਡੇਰਾ ਕਰਕੇ ਗੁਰੂ ਜੀ ਦੋਵੇਂ ਸਮੇਂ ਸੰਧਿਆ ਸਵੇਰੇ ਦੀਵਾਨ ਸਜਾਉਂਦੇ ਅਤੇ ਸ਼ਬਦ ਕੀਰਤਨ ਦਾ ਪ੍ਰਵਾਹ ਚਲਾਉਂਦੇ। ਦੂਰ ਦੂਰ ਦੇ ਪਿੰਡਾਂ ਤੋਂ ਸੰਗਤਾਂ ਦੁੱਧ, ਘਿਓ, ਅੰਨ ਦਾਣਾ ਲੰਗਰ ਵਾਸਤੇ ਭੇਟਾ ਲੈ ਕੇ ਆਉਂਦੀਆਂ। ਦਿਨ ਰਾਤ ਗੁਰੂ ਜੀ ਦਾ ਅਟੁੱਟ ਲੰਗਰ ਚੱਲਦਾ। ਦੁਪਹਿਰ ਦੇ ਸਮੇਂ ਕਦੀ-ਕਦੀ ਗੁਰੂ ਜੀ ਸਿੱਖ ਯੋਧਿਆਂ ਸਮੇਤ ਜੋਧ ਸ਼ਾਹ ਨਾਲ ਸ਼ਿਕਾਰ ਖੇਡਣ ਵੀ ਜਾਂਦੇ। ਇਸ ਤਰ੍ਹਾਂ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਜਿੱਥੇ ਵੀ ਗਏ, ਬਾਕੀ ਨੌ ਪਾਤਸ਼ਾਹੀਆਂ ਵਾਂਗ ਹੀ ਲੋਕਾਂ ਦਾ ਉਧਾਰ ਤੇ ਕਲਿਆਣ ਕਰਦੇ ਗਏ। ਇਹ ਵਡਿਆਈਆਂ ਸਤਿਗੁਰੂ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੀਆਂ ਹਨ, ਜੋ ਆਪ ਜੀ ਨੂੰ ਬੜੇ ਸੰਖੇਪ ਸ਼ਬਦਾਂ ਵਿੱਚ ਦੱਸਣ ਦੀ ਇੱਕ ਯਤਨਸ਼ੀਲ ਯੋਗ ਕੋਸ਼ਿਸ਼ ਕੀਤੀ ਹੈ। ਸੋ ਆਪ ਜੀ ਸਭ ਸੰਗਤ ਦਾ ਬਹੁਤ ਧੰਨਵਾਦ, ਜੋ ਬੜੀ ਇਕਾਗਰਤਾ ਦੇ ਨਾਲ ਆਪ ਜੀ ਸਾਨੂੰ ਸੁਣਦੇ ਹੋ। ਸੋ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।